ਹਾਂਜੀ, ਇੱਥੇ ਆਪਾਂ ਬੰਨ੍ਹ ਲਈ ਪੱਗ ਤੇ ਹੋ ਗਏ ਰੈਡੀ। ਅੱਜ ਆਪਾਂ ਜਾਣਾ ਸੀ ਪਹਾੜਾਂ ਵੱਲ ਨੂੰ। ਤਲਵੰਡੀ ਤੋਂ ਚੱਲ ਕੇ ਆਪਾਂ ਪਹੁੰਚ ਗਏ ਬਠਿੰਡੇ। ਇਹ ਆ ਬਠਿੰਡੇ ਦਾ ਬੱਸ ਸਟੈਂਡ। ਸਵੇਰੇ ਸਵੇਰੇ ਇੱਥੇ ਪੂਰਾ ਸਕੂਨ ਮਿਲਦਾ। ਤੇ ਇਹ ਹੈ ਉਹ ਆਪਣੀ ਬੱਸ ਜਿਸ ਤੇ ਆਪਾਂ ਅੱਜ ਪਹਾੜਾਂ ਵੱਲ ਨੂੰ ਜਾਣਾ ਸੀ। ਇਹ ਆ ਰਾਮਾ ਚੰਡੀਗੜ੍ਹ ਰੂਟ ਦਾ ਡਰਾਈਵਰ ਆ, ਬੰਦਾ ਪੂਰਾ ਰੌਣਕੀ ਆ ਤੇ ਇਹਦੇ ਨਾਲ ਆਪਾਂ ਗੱਲਾਂ ਬਾਤਾਂ ਕੀਤੀਆਂ ਇੱਥੇ। ਫਿਰ ਅਸੀਂ ਪਹੁੰਚ ਗਏ ਮਾਨਸਾ ਕੈਂਚੀਆਂ ਤੇ। ਫਿਰ ਅਸੀਂ ਪਹੁੰਚ ਗਏ ਸੁਨਾਮ ਬੱਸ ਸਟੈਂਡ, ਇੱਥੇ ਚੱਤੋ ਪਰ। ਫਿਰ ਅਸੀਂ ਚੱਲ ਪਏ ਪਟਿਆਲੇ ਵੱਲ ਨੂੰ ਤੇ ਅਸੀਂ ਪਹੁੰਚ ਗਏ ਭਵਾਨੀਗੜ੍ਹ। ਫਿਰ ਅਸੀਂ ਪਹੁੰਚ ਗਏ ਪਰਮੇਸ਼ਰ ਦਰਬਾਰ। ਤੁਸੀਂ ਵੀ ਇਸ ਇਤਿਹਾਸਕ ਸਥਾਨ ਦੇ ਦਰਸ਼ਨ ਕਰ ਸਕਦੇ ਹੋ। ਫਿਰ ਸਾਨੂੰ ਰਸਤੇ 'ਚ ਮਿਲ ਗਈ ਫੌਜ। ਜਦੋਂ ਫੌਜ ਮਿਲੀ ਤਾਂ ਲੇਟ ਤਾਂ ਅਸੀਂ ਮੱਲੋ ਜੋਰੀ ਹੋ ਗਏ। ਫਿਰ ਫਿਰ ਅਸੀਂ ਪਹੁੰਚ ਗਏ ਪਟਿਆਲਾ ਬੱਸ ਸਟੈਂਡ। ਇੱਥੋਂ ਬੱਸ ਚੜ੍ਹਾਤੀ ਅਸੀਂ ਪੁਲ ਤੇ, ਇੱਥੇ ਲਾਤੀਆਂ ਸਵਾਰੀਆਂ ਤੇ ਅੱਗੇ ਜਾਣਾ ਸੀ ਅਸੀਂ ਚੰਡੀਗੜ੍ਹ। ਆਹ ਬੰਦੇ ਤੇ ਨਜ਼ਰ ਮਾਰੋ, ਪੂਰਾ ਐਨ ਸਵਰਗਾਂ ਦਾ ਝੂਟਾ ਲੈ ਰਿਹਾ ਸੀ। ਆਹ ਬਾਈ ਮਿਲ ਗਿਆ ਮੈਨੂੰ ਚੰਡੀਗੜ੍ਹ ਤੇ ਫਿਰ ਅਸੀਂ ਉੱਥੇ ਮਿਲ ਕੇ ਬਣਾਈਆਂ ਰੀਲਾਂ ਤੇ ਅਸੀਂ ਦੋਨਾਂ ਨੇ ਰਲ ਕੇ ਕੀਤਾ ਪੂਰਾ ਇੰਜੋਏ। ਫਿਰ ਅਸੀਂ ਚੱਲ ਪਏ ਪਹਾੜਾਂ ਵੱਲ। ਉਹ ਸਾਹਮਣੇ ਪਹਾੜੀ ਤੁਹਾਨੂੰ ਦਿਸ ਰਹੀ ਹੈ। ਸ਼ਾਮ ਨੂੰ ਅਸੀਂ ਉਹ ਪਹਾੜਾਂ ਦੇ ਜਮਾਂ ਉੱਤੇ ਪਹੁੰਚ ਜਾਵਾਂਗੇ। ਇੱਥੇ ਪਹੁੰਚ ਗਏ ਅਸੀਂ ਸੋਲਨ। ਅਸੀਂ ਸੋਲਨ ਪਹੁੰਚ ਗਏ ਤੇ ਜਾਮ ਹੋਵੇ ਨਾ, ਇਹ ਕਦੇ ਹੋ ਹੀ ਨਹੀਂ ਸਕਦਾ। ਫਿਰ ਅਸੀਂ ਜਾਮ ਦੇ ਵਿੱਚ ਪੂਰਾ ਫਸ ਗਏ। ਇਹ ਆ ਸਾਹਮਣੇ ਸੋਲਨ ਦਾ ਟ੍ਰੈਫਿਕ ਇੰਚਾਰਜ। ਇਹ ਸਾਰਿਆਂ ਨੂੰ ਲੰਘਣ ਦੇ ਰਿਹਾ ਸੀ, ਪਰ ਸਾਡੇ ਵਾਰੀ ਪਤਾ ਨਹੀਂ ਕੀ ਹੋ ਗਿਆ, ਸਾਨੂੰ ਨਹੀਂ ਲੰਘਣ ਦੇ ਰਿਹਾ ਸੀ, ਪਰ ਆਖਿਰਕਾਰ ਸਾਨੂੰ ਇਸ ਨੇ ਲੰਘਾਈ ਦਿੱਤਾ। ਤੇ ਸਾਹਮਣੇ ਉਹ ਦੇਖੋ, ਸੋਲਨ ਦੇ ਵਿੱਚ ਦੇਖਿਆ ਜਾਵੇ ਤਾਂ ਕਾਰਾਂ ਦਾ ਡਿਸਪਲਿਨ, ਕੋਈ ਵੀ ਕਾਰ ਵਾਲਾ ਰੋਂਗ ਸਾਈਡ ਤੇ ਨਹੀਂ ਲਿਆ ਰਿਹਾ ਸੀ, ਸਾਰੇ ਆਪਣੀ ਲਾਈਨ ਦੇ ਵਿੱਚ ਖੜ੍ਹੇ ਹੋਏ ਸੀ। ਆਖਿਰਕਾਰ ਅਸੀਂ ਪਹੁੰਚ ਗਏ ਜਮਾਂ ਪਹਾੜਾਂ ਦੇ ਉੱਤੇ। ਸਾਹਮਣੇ ਵਿਊ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਘੈਂਟ ਗੱਲਬਾਤ ਸੀ। ਮਿਲਦੇ ਹਾਂ ਕੱਲ੍ਹ ਫਿਰ ਇੱਕ ਨਵੇਂ ਸਫ਼ਰ ਦੇ ਨਾਲ। ਲਾਈਕ, ਸ਼ੇਅਰ, ਫੋਲੋ ਜੋ ਵੀ ਹੈ ਸਾਰਾ ਕੁਝ ਦੱਬ ਦਿਓ।